ਇਸ ਤਰ੍ਹਾਂ ਜੀ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਹੈ ਹੈਰੀਟੇਜ ਸਟਰੀਟ ਦੇ ਉੱਤੇ ਜਿਹੜੀਆਂ ਨਜਾਇਜ਼ ਲੋਕਾਂ ਨੇ ਦੁਕਾਨਾਂ ਜਿਹੜੀਆਂ ਬਣਾਈਆਂ ਸੀ ਜਿੱਤੇ ਫੁੱਟਪਾਥ ਤੇ ਲੋਕਾਂ ਨੂੰ ਸੰਗਤਾਂ ਦੇ ਤੁਰਨ ਨੂੰ ਰਸਤਾ ਵੀ ਨਹੀਂ ਸੀ ਛੱਡਿਆ ਜਿਸ ਸੰਬੰਧੀ ਜਿਹੜੀ ਆ ਮਤਲਬ ਬੜੀਆਂ ਸ਼ਿਕਾਇਤਾਂ ਪਬਲਿਕ ਦੀਆਂ ਆ ਰਹੀਆਂ ਸੀ ਕਿ ਆਵਾਜਾਈ ਬਾਰੇ ਸੰਗਤਾਂ ਨੂੰ ਬੜੀ ਪ੍ਰੋਬਲਮ ਹੈ ਮਾਨ ਜੋ ਕਮਿਸ਼ਨਰ ਸਾਹਿਬ ਦੀਆਂ ਦਸ਼ਾ ਨਿਰਦੇਸ਼ ਦਿੱਤੇ ਕਾਰਪੋਰੇਸ਼ਨ ਕਮਿਸ਼ਨਰ ਤੇ ਕਮਿਸ਼ਨਰ ਪੁਲਿਸ ਦੇ ਅਧਿਕਾਰਾਂ ਦੇ ਆ ਜਿਹੜਾ ਜੋ ਵੀ ਨਜਾਇਜ਼ ਸਾਰੀ ਆ ਜਾਂ ਨਜਾਇਜ਼ ਕਬਜ਼ੇ ਜੋ ਹਟਾ ਦਿੱਤੇ ਪਰ ਸਰ ਇਹਨਾਂ ਵੱਲੋਂ ਪਹਿਲਾਂ ਵੀ ਕਾਰਵਾਈ ਹੋਈ ਆ ਪਰ ਇਹਨਾਂ ਵੱਲੋਂ ਫੇਰ ਲਾਇਆ ਜਾਂਦਾਗਾ ਫੇਰ ਜਗਾ ਰੁਕੀ ਜਾਂਦੀ ਆ ਇਸ ਤੇ ਜੀ ਇਸੇ ਸਪੈਸ਼ਲ ਮਾਨ ਜੋ ਕਮਿਸ਼ਨਰ ਸਾਹਿਬ ਜੀ ਵੱਲੋਂ ਸਪੈਸ਼ਲ ਜਿਹੜੀ ਇੱਕ ਟੀਮ ਲਾਤੀ ਗਈ ਹੈ ਜਿਹਦਾ ਇੰਚਾਰਜ ਜਿਹੜਾ ਵਾ ਇਧਰ ਆਓ ਇਹ ਰਾਮਤਾਨ ਸਿੰਘ ਜਿਹੜੇ ਆ ਇਹਦੇ ਸਿਰਫ ਇੰਚਾਰਜ ਲਾਏ ਗਏ ਪ੍ਰਸ਼ਾਸਨ ਤੋਂ ਅੱਗੇ ਕੀ ਦਰਵਾਜ਼ਾ ਨਜਾਇਜ਼ ਕਾਣਾ ਲੋਕਾਂ ਨੇ ਲਈ ਮਾਨ ਜੋ ਕੁਛ ਨਾ ਕਰਨੇ ਅਤੇ ਸਾਡੇ ਮਾਨਯੋਗ ਸੀਟੀ ਸਾਹਿਬ ਵੱਲੋਂ ਸਾਂਝੀ ਤੌਰ ਤੇ ਹਦਾਇਤਾਂ ਆਈਆਂ ਕਿ ਇੱਥੇ ਹੈਰੀਟੇਜ ਸੀਟ ਦੀ ਬਹੁਤ ਜ਼ਿਆਦਾ ਸ਼ਿਕਾਇਤਾਂ ਆਈਆਂ ਇੱਥੇ ਬਹੁਤ ਲੋਕਾਂ ਨੇ ਕੱਢੇ ਕਰ ਦਿੱਤੇ ਹਨ ਇਹਨਾਂ ਲੋਕਾਂ ਦੀ ਸ਼ਿਕਾਇਤਾਂ ਐਸ.ਪੀ ਦੀਆਂ ਸ਼ਿਕਾਇਤਾਂ ਅਤੇ ਟ੍ਰੈਫਿਕ ਨੂੰ ਮੱਦੇਨਜ਼ਰ ਰੱਖਦੇ ਅੱਜ ਇੱਕ ਸਾਂਝੀ ਕਾਰਵਾਈ ਕੀਤੀ ਗਈ ਹੈ ਜਿਸ ਵਿੱਚ ਟ੍ਰੈਫਿਕ ਪੁਲਿਸ ਵਾਲੇ ਅਧਰ ਨਗਰ ਨਿਕ ਨੂੰ ਸਾਰੇ ਮੁਲਾਜ਼ਮ ਸਾਰੀ ਨੇਬਰ ਇੱਥੇ ਆ ਕੇ ਸੀ ਨੂੰ ਕਲੀਅਰ ਕਰ ਰਹੇ ਹਨ ਤੇ ਨਾਲ ਹੀ ਤੁਹਾਡੇ ਮਾਰਗ ਨੂੰ ਅਸੀਂ ਇਹਨਾਂ ਦੁਕਾਨਦਾਰਾਂ ਨੂੰ ਬਹੁਤ ਜਿਹੜੀ ਫੜੀਆਂ ਲੁੰਦੇ ਹਨ ਉਹਨਾਂ ਨੂੰ ਹਾਜ਼ਰ ਕਰਦੇ ਹਾਂ ਕਿ ਤੁਸੀਂ ਆਪਣੀ ਦੁਕਾਨ ਦੇ ਅੰਦਰ ਹੈ ਕੇ ਆਪਣਾ ਕੰਮ ਕਰੋ ਰੋਡ ਦੇ ਉੱਤੇ ਜਾਂ ਫੁੱਟਪਾਥਾਂ ਤੇ ਇਹੇ ਦਾ ਕੰਮ ਨਾ ਕਰੋ ਜਿਸ ਨਾਲ ਆਮ ਲੋਕਾਂ ਨੂੰ ਆਮਸ਼ਾਦ ਜਾਣ ਨੂੰ ਮੁਸ਼ਕਲ ਪੇਸ਼ ਆਵੇ ਸਰ ਜੀ ਦੁਬਾਰਾ ਜੇ ਫਿਰ ਇਸੇ ਤਰ੍ਹਾਂ ਇਹ ਦੁਕਾਨਾਂ ਆਪਣੀਆਂ ਲਾਉਂਦੇ ਆ ਤੇ ਫੜੀਆਂ ਫੁੜੀਆਂ ਲਾ ਕੇ ਜਗਾ ਰੋਕਦੇ ਆ ਤੇ ਇਹਨਾਂ ਤੇ ਕੋਈ ਕਾਰਵਾਈ ਹੋएगी ਫਿਰ ਸਾਨੂੰ ਸਰਕਾਰ ਵੱਲੋਂ ਪੂਰੀ ਹਦਾਇਤ ਆ ਇਹਨਾਂ ਤੇ ਰੈਗੂਲਰ ਕਾਰਵਾਈ ਕੀਤੀ ਜਾਣੀ ਆ ਔਰ ਜਿੰਨੀ ਦੇਰ ਤੱਕ ਹਟਦੇ ਨਹੀਂ ਆ ਅਸੀਂ ਵੀ ਨਹੀਂ ਹਟਾਂਗੇ ਪਰ ਇਹਨਾਂ ਨੂੰ ਅਸੀਂ ਬੱਚ ਕਹੇਲੀ ਮੀਂਹ ਨਾਲ ਬੇਨਤੀ ਕਰਦੇ ਆ ਕਿ ਉਹ ਰੋਡ ਦੇ ਨਾਲ ਹੋਣ ਔਰ ਲੋਕਾਂ ਨੂੰ ਤੰਗ ਨਾ ਕਰੇ ਇਸ ਤਰ੍ਹਾਂ ਅਜੀ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਹੈ ਹੈਰੀਟੇਜ ਸਟਰੀਟ ਦੇ ਉੱਤੇ ਜਿਹੜੀਆਂ ਨਜਾਇਜ਼ ਲੋਕਾਂ ਨੇ ਦੁਕਾਨਾਂ ਜਿਹੜੀਆਂ ਬਣਾਈਆਂ ਸੀ ਜਿੱਤੇ ਫੁੱਟਪਾਥ ਤੇ ਲੋਕਾਂ ਨੂੰ ਸੰਗਤਾਂ ਦੇ ਤੁਰਨ ਨੂੰ ਰਸਤਾ ਵੀ ਨਹੀਂ ਸੀ ਛੱਡਿਆ ਜਿਸ ਸੰਬੰਧੀ ਜਿਹੜੀ ਆ ਮਤਲਬ ਬੜੀਆਂ ਸ਼ਿਕਾਇਤਾਂ ਪਬਲਿਕ ਦੀਆਂ ਆ ਰਹੀਆਂ ਸੀ ਵੀ ਆਵਾਜਾਈ ਬੱਸ ਬਸ ਸੰਗਤਾਂ ਨੂੰ ਬੜੀ ਪ੍ਰੋਬਲਮ ਹੈ ਮਾਨ ਜੋ ਕਮਿਸ਼ਨਰ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਦਿੱਤੇ ਕਾਰਪੋਰੇਸ਼ਨ ਕਮਿਸ਼ਨਰ ਤੇ ਕਮਿਸ਼ਨਰ ਪੁਲਿਸ ਦੇ ਅਧਿਕਾਰਾਂ ਦੇ ਆ ਜਿਹੜਾ ਜੋ ਵੀ ਨਜਾਇਜ਼ ਸਾਰੀ ਆ ਜਾਂ ਨਜਾਇਜ਼ ਕਬਜ਼ੇ ਜੋ ਹਟਾ ਦਿੱਤੇ ਪਰ ਸਰ ਇਹਨਾਂ ਵੱਲੋਂ ਪਹਿਲਾਂ ਵੀ ਕਾਰਵਾਈ ਹੋਈ ਆ ਪਰ ਇਹਨਾਂ ਵੱਲੋਂ ਫੇਰ ਲਾਇਆ ਜਾਂਦਾਗਾ ਫੇਰ ਜਗਾ ਰੁਕੀ ਜਾਂਦੀ ਆ ਇਸ ਤੇ ਜੀ ਇਸੇ ਸਪੈਸ਼ਲ ਮਾਨ ਜੋ ਕਮਿਸ਼ਨਰ ਸਾਹਿਬ ਜੀ ਵੱਲੋਂ ਸਪੈਸ਼ਲ ਜਿਹੜੀ ਇੱਕ ਟੀਮ ਲਾਤੀ ਗਈ ਆ ਜਿਹਦਾ ਇੰਚਾਰਜ ਜਿਹੜਾ ਵਾ ਇਧਰ ਆਓ ਇਹ ਰਾਮਤਾਨ ਸਿੰਘ ਜਿਹੜੇ ਆ ਇਹਦੇ ਸਿਰਫ ਇੰਚਾਰਜ ਲਾਏ ਗਏ ਜੀ ਜੀ ਕੋਈ ਪ੍ਰਸ਼ਾਸਨਿਕ ਤੌਰ ਤੇ ਜਿਹੜੀ ਦਰਵਾਜ਼ਾ ਨਜਾਇਜ਼ ਦੁਕਾਨਾਂ ਲੋਕਾਂ ਨੇ ਕਈਆਂ ਮਾਨ ਜੋ ਕੁਸ਼ਨ ਨਗਰ ਨੇਕਮ ਅਤੇ ਸਾਡੇ ਮਾਨਯੋਗ ਸਿੱਦੀ ਸਾਹਿਬ ਵੱਲੋਂ ਸੰਜੀਤ ਤੌਰ ਤੇ ਹਾਜ਼ਰ ਹੋਏ ਆਏ ਕਿ ਇੱਥੇ ਹੈਰੀਟੇਜ ਸਟਰੀਟ ਦੇ ਬਹੁਤ ਜ਼ਿਆਦਾ ਸ਼ਿਕਾਇਤਾਰian ਇੱਥੇ ਬਹੁਤ ਲੋਕਾਂ ਨੇ ਕੰਮ ਕਰ ਦਿੱਤੇ ਹਨ ਇਹਨਾਂ ਲੋਕਾਂ ਦੀ ਸ਼ਿਕਾਇਤਾਂ ਐਸ.ਪੀ. ਦੀਆਂ ਸ਼ਿਕਾਇਤਾਂ ਅਤੇ ਟ੍ਰੈਫਿਕ ਨੂੰ ਮੱਦੇ ਨਜ਼ਰ ਰੱਖਦੇ ਅੱਜ ਇੱਕ ਸੰਜੀਤ ਕਾਰਵਾਈ ਕੀਤੀ ਗਈ ਹੈ ਜਿਸ ਵਿੱਚ ਟ੍ਰੈਫਿਕ ਪੁਲਿਸ ਵਾਲੇ ਅਦਰ ਨਗਰ ਨਿਕ ਨੂੰ ਸਾਰੇ ਮੁਲਾਜ਼ਮ ਸਾਰੀ ਨੇਬਰ ਇੱਥੇ ਆ ਕੇ ਇਸ ਨੂੰ ਕਲੀਅਰ ਕਰ ਰਹੇ ਹਨ ਤੇ ਨਾਲ ਹੀ ਤੁਹਾਡੇ ਮਾਰਗ ਨੂੰ ਐਸੀ ਇਹਨਾਂ ਦੁਕਾਨਦਾਰਾਂ ਨੂੰ ਬਹੁਤ ਰੇੜੀਆਂ ਫੜੀਆਂ ਲਾਉਂਦੇ ਹਨ ਉਹਨਾਂ ਨੂੰ ਹਦਾਇਤ ਕਰਦੇ ਆ ਕਿ ਤੁਸੀਂ ਆਪਣੀ ਦੁਕਾਨ ਦੇ ਅੰਦਰ ਹੈ ਕੇ ਹੀ ਆਪਣਾ ਕੰਮ ਕਰੋ ਰੋਡ ਦੇ ਉੱਤੇ ਜਾਂ ਫੁੱਟਪਾਥਾਂ ਦੇ ਉੱਤੇ ਇਹੋ ਜਿਹਾ ਕੰਮ ਨਾ ਕਰੋ ਜਿਸ ਜਿਹੜੇ ਆਮ ਲੋਕਾਂ ਨੂੰ ਆਮ ਸ਼ਹਿਦਾਂ ਨੂੰ ਮੁਸ਼ਕਲ ਪੇਸ਼ ਆਵੇ ਸਰ ਜੀ ਦੁਬਾਰਾ ਜੇ ਫਿਰ ਇਸੇ ਤਰ੍ਹਾਂ ਇਹ ਦੁਕਾਨਾਂ ਆਪਣੀਆਂ ਲਾਉਂਦੇ ਆ ਤੇ ਫੜੀਆਂ ਫੁੜੀਆਂ ਲਾ ਕੇ ਜਗ੍ਹਾ ਰੋਕਦੇ ਆ ਤੇ ਇਹਨਾਂ ਤੇ ਕੋਈ ਕਾਰਵਾਈ ਹੋਏਗੀ ਫਿਰ ਸਾਨੂੰ ਸਰਕਾਰ ਵੱਲੋਂ ਪੂਰੀ ਹਦਾਇਤ ਆ ਇਹਨਾਂ ਤੇ ਰੈਗੂਲਰ ਕਾਰਵਾਈ ਕੀਤੀ ਜਾਣੀ ਆ ਔਰ ਜਿੰਨੀ ਦੇਰ ਤੱਕ ਇਹ ਹਟਦੇ ਨਹੀਂ ਆ ਅਸੀਂ ਵੀ ਨਹੀਂ ਹਟਾਂਗੇ ਪਰ ਇਹਨਾਂ ਨੂੰ ਅਸੀਂ ਬੱਸ ਕਹੇਲੀ ਮੇਜ਼ੇ ਨਾਲ ਬੇਨਤੀ ਕਰਦੇ ਆ ਕਿ ਉਹ ਰੋਡ ਦੇ ਨਾਲ ਹੋਣ ਔਰ ਲੋਕਾਂ ਨੂੰ ਤੰਗ ਨਾ ਕਰੇ